ਬਾਈ ਜੀ, ਕਾਰ ਦੀ ਧੋਤੀ ਸਮਾਰੀ ਨਹੀਂ ਹੈਗੀ, ਆਪਾਂ ਸੁਰਖੀ ਬਿੰਦੀ ਲਾ ਕੇ ਕਾਰਾਂ ਨਹੀਂ ਵੇਚਦੇ ਹੈਗੇ।
ਜੀ ਬਾਈ। ਜੀ ਬਾਈ।
ਦਿੱਲੀ ਨਾਲੋਂ ਵੀ ਆਪਣੀਆਂ ਸਸਤੀਆਂ ਕਾਰਾਂ ਹੁੰਦੀਆਂ ਨੇ।
ਠੀਕ ਆ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ, ਨਾਂ ਦੱਸ ਦਿਓ ਪਹਿਲਾਂ ਆਪਣਾ।
ਆਪਣਾ ਨਾਮ ਹੈਗਾ ਵੀਰੇ ਦੀਪ ਚਾਵਲਾ, ਪੰਜਾਬ ਮੋਟਰ ਮਾਨਸਾ ਦੇ ਉੱਤੇ।
ਪੰਜਾਬ ਮੋਟਰ ਮਾਨਸਾ ਦੇ ਬਾਈ।
ਹਾਂਜੀ ਬਾਈ ਜੀ।
ਸਟਾਕ ਨਵਾਂ ਆਇਆ ਅੱਜ ਆਪਣੇ ਦੁਬਾਰੇ, ਹਨਾ ਬਾਈ?
ਬਾਈ ਜੀ, ਆਪਣੇ ਕੋਲੇ ਸਾਰਾ ਸਟਾਕ ਨਵਾਂ ਹੈ। ਪਹਿਲਾਂ ਵਾਲੀ ਵੀਡੀਓ ਨੂੰ ਤੁਸੀਂ ਬਹੁਤ ਸਾਰਾ ਪਿਆਰ ਦਿੱਤਾਗਾ, ਅੱਗੇ ਵੀ ਆਪਾਂ ਇਸੇ ਤਰ੍ਹਾਂ ਆਪਾਂ ਨੂੰ ਪਿਆਰ ਦਿੰਦੇ ਰਹੋ।
ਜੀ ਬਾਈ ਜੀ।
ਇਹ ਆਪਣੀ ਫਰਮ ਆ ਵੀਰੇ।
ਜੀ ਬਾਈ। ਪੰਜਾਬ ਮੋਟਰ ਮਾਨਸਾ ਬਾਈ।
ਹਾਂਜੀ ਵੀਰੇ, ਆਪਾਂ ਆਫਰ ਰੇਟ ਦੇ ਵਿੱਚ ਵੀਰੇ ਕਾਰਾਂ ਲੈ ਕੇ ਆਏ ਆਂਗੇ।
ਠੀਕ ਆ ਵੱਡੇ ਬਾਈ।
ਤੁਹਾਡੇ ਲਈ ਲੈ ਕੇ ਡੀਆਰ ਦੋ ਹਜ਼ਾਰ ਤੇਰਾਂ ਮਾਡਲ ਆ ਵੀਰੇ, ਸਾਰੀ ਓਰੀਜਨਲ ਕਾਰ ਆ ਗਈ।
ਜੀ ਬਾਈ। ਠੀਕ ਆ ਬਾਈ ਜੀ।
ਬਠਿੰਡਾ ਨੰਬਰ ਆ, ਸੈਕਿੰਡ ਓਨਰ ਦੀ ਕਾਰ ਆ, ਨਵੇਂ ਟਾਇਰਾਂ ਦੇ ਵਿੱਚ ਆ ਬਾਈ ਜੀ।
ਜੀ ਵੱਡੇ ਬਾਈ।
ਕਾਰ ਦੀ ਕੰਡੀਸ਼ਨ ਚੈੱਕ ਕਰੋ, ਸਾਰੀ ਸੀਲਡ ਗੱਡੀ ਹੈਗੀ, ਇੱਕ ਰੁਪਿਆ ਲਾਉਣ ਦੀ ਲੋੜ ਨਹੀਂ ਹੈਗੀ, ਤੇਲ ਪਾਉਣਾ ਤੇ ਚਲਾਉਣਾ ਵੀਰੇ ਕਾਰ ਦਾ।
ਠੀਕ ਆ ਬਾਈ ਜੀ।
ਵੀਡੀਆਈ
ਵਾਹ ਜੀ ਵਾਹ ਬਾਈ।
ਬਿਲਕੁਲ ਵਾਜਬ ਰੇਟ ਦੇਊਂਗਾ। ਜੇ ਕੋਈ ਮੇਰਾ ਵੀਰ ਲੋਨ ਕਰਵਾਉਣਾ ਚਾਹੁੰਦਾ, ਆਪਾਂ ਲੋਨ ਵੀ ਕਰਵਾ ਕੇ ਦੇਵਾਂਗੇ ਬਾਈ ਜੀ।
ਠੀਕ ਆ ਵੱਡੇ ਬਾਈ।
ਛੋਟਾ ਰੇਟ, ਨਾ ਘੱਟ ਨਾ ਵੱਧ, ਦੋ ਲੱਖ ਸੱਤਰ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਬਾਈ ਜੀ।
ਠੀਕ ਆ ਬਾਈ, ਲੋਨ ਕਿੰਨਾ ਹੋ ਜੂ ਤੇ ਬਾਈ?
ਲੋਨ ਵੀਰੇ ਢਾਈ ਲੱਖ ਰੁਪਏ ਤੱਕ ਦਾ ਆਪਾਂ ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਕਰਦਾ, ਢਾਈ ਲੱਖ ਰੁਪਏ ਦਾ ਆਪਾਂ ਕਾਰ ਤੇ ਲੋਨ ਕਰਵਾ ਕੇ ਦੇ ਦਾਂਗੇ।
ਢਾਈ ਲੱਖ ਦਾ ਬਾਈ ਜੀ। ਵਾਹ ਜੀ ਵਾਹ ਬਾਈ। ਸਿਰਫ ਵੀਹ ਹਜ਼ਾਰ ਭਰ ਕੇ ਲੈ ਜੀ ਹਨਾ ਜਿਹੜੀ ਬਾਈ।
ਹਾਂਜੀ, ਆ ਬਾਈ ਜੀ ਤੋਹਫਾ ਲੈ ਕੇ ਆਏ ਆ ਆਪਾਂ ਤੁਹਾਡੇ ਲਈ, ਦੋ ਹਜ਼ਾਰ ਸੱਤ ਮਾਡਲ ਆ ਬਾਈ ਜੀ,
ਠੀਕ ਆ ਬਾਈ। ਗਾਹਾਂ ਕੀ ਮਰੂਤੀ ਬਾਈ ਆਪਣੇ ਲਈ। ਵਾਹ ਜੀ ਵਾਹ ਬਾਈ। ਵਾਹ ਜੀ ਵਾਹ ਬਾਈ।
ਫਰੰਟ ਸ਼ੀਸ਼ੇ ਤੱਕ ਵੀ ਕਾਰ ਦਾ ਨਾਲ ਦਾ, ਏਸੀ ਵਾਲੀ ਮਰੂਤੀ ਹੈ ਇਹ।
ਏਸੀ ਵਾਲੀ ਆ ਬਾਈ ਜੀ। ਵਾਹ ਜੀ।
ਜਿਹੜੇ ਮੇਰੇ ਵੀਰ ਮਰੂਤੀ ਦੇ ਸ਼ੌਕੀਨ ਨੇ, ਮੋਟਰਸਾਈਕਲ ਦੇ ਰੇਟ ਦੀ ਕਾਰ ਹੈ ਇਹ, ਸਾਰੀ ਜੈਨੂਅਨ ਹੈ ਵੀਰੇ, ਸੈਂਤੀ ਹਜ਼ਾਰ ਚੱਲੀ ਹੋਈ ਹੈ, ਫਰੰਟ ਸ਼ੀਸ਼ੇ ਤੱਕ ਕਾਰ ਦਾ ਨਾਲ ਦਾ, ਸੀਐਨਜੀ।
ਜੀ ਵੱਡੇ ਬਾਈ। ਜੀ ਵਾਹ ਜੀ। ਠੀਕ ਆ ਬਾਈ।
ਪਹਿਲੀ ਗੱਲ ਤਾਂ ਮਰੂਤੀ ਮਿਲਦੀ ਨਹੀਂ ਹੈਗੀ ਬਾਈ ਜੀ, ਜੇ ਮਿਲਦੀ ਹੈ ਪੈਟਰੋਲ ਪਲੱਸ ਸੀਐਨਜੀ ਦੀ ਕਾਰ ਹੈਗੀ।
ਠੀਕ ਆ ਬਾਈ ਜੀ।
ਛੋਟਾ ਰੇਟ ਦੇਊਂਗਾ, ਪਚਵੰਜਾ ਹਜ਼ਾਰ ਰੁਪਏ ਦੀ ਕਾਰ ਲੈ ਜਾਓ, ਸਿਰਫ ਪਚਵੰਜਾ ਹਜ਼ਾਰ ਰੁਪਏ ਦੀ।
ਪਚਵੰਜਾ ਹਜ਼ਾਰ ਦੀ ਮਰੂਤੀ ਲੈ ਜਾਓ ਬਾਈ। ਠੀਕ ਆ ਬਾਈ ਜੀ।
ਜੇ ਕੋਈ ਮੇਰਾ ਵੀਰ ਲੋਨ ਦਾ, ਕੋਈ ਲੋਨ ਨਹੀਂ ਹੋਣਾ ਹੈਗਾ, ਕੈਸ਼ ਦਾ ਆਫਰ ਰੇਟ ਦੇ ਵਿੱਚ ਰੇਟ ਦੇ ਰਹੇ ਬਾਈ ਜੀ।
ਇਹਦੇ ਲੋਨ ਨਹੀਂ ਹੋਣਾ ਬਾਈ ਜੀ। ਠੀਕ ਆ ਬਾਈ।
ਫਰੰਟ ਸ਼ੀਸ਼ੇ ਤੱਕ ਵੀ ਕਾਰ ਦਾ ਨਾਲ ਦਾਗਾ, ਪੈਟਰੋਲ ਪਲੱਸ, ਦੁਬਾਰਾ ਦੱਸ ਦਿੰਦਾ, ਪੈਟਰੋਲ ਪਲੱਸ ਸੀਐਨਜੀ ਦੀ ਕਾਰ ਹੈਗੀ, ਏਸੀ ਵਾਲੀ ਮਰੂਤੀ ਹੈਗੀ, ਪਾਸਿੰਗ ਆਊਟ ਹੈਗੀ, ਪਚਵੰਜਾ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਬਾਈ ਜੀ।
ਵਾਹ ਜੀ ਵਾਹ। ਸੀ ਐਨ ਜੀ। ਵਾਹ ਜੀ ਵਾਹ ਬਾਈ। ਠੀਕ ਆ ਜੀ। ਪਾਸਿੰਗ ਆਊਟ ਆ ਬਾਈ। ਠੀਕ ਆ ਬਾਈ ਜੀ। ਗਾਹਾਂ ਆ ਗਈ ਆਪਣੇ ਲਈ ਬਾਈ ਸਵਿਫਟ ਬਾਈ।
ਇਹ ਵੀ ਬਾਈ ਜੀ ਆਫਰ ਰੇਟ ਵਾਲੀ ਕਾਰ ਹੈਗੀ, ਦੋ ਹਜ਼ਾਰ ਚੌਦਾਂ ਬਟੇ ਪੰਦਰਾਂ, ਚਾਰ ਨੰਬਰ, ਫਸਟ ਨੰਬਰ ਦੀ ਕਾਰ ਹੈ ਵੀ।
ਠੀਕ ਆ ਬਾਈ ਜੀ।
ਬਾਈ ਜੀ, ਕਾਰ ਦੀ ਧੋਤੀ ਸਮਾਰੀ ਨਹੀਂ ਹੈਗੀ, ਆਪਾਂ ਸੁਰਖੀ ਬਿੰਦੀ ਲਾ ਕੇ ਕਾਰਾਂ ਨਹੀਂ ਵੇਚਦੇ ਹੈਗੇ।
ਜੀ ਬਾਈ। ਜੀ ਬਾਈ।
ਦਿੱਲੀ ਨਾਲੋਂ ਵੀ ਆਪਣੀਆਂ ਸਸਤੀਆਂ ਕਾਰਾਂ ਹੁੰਦੀਆਂ ਨੇ।
ਠੀਕ ਆ ਬਾਈ। ਜਿਵੇਂ ਲੈਂਦੇ ਆਪਾਂ ਉਵੇਂ ਖੜੀ ਆ ਹਨਾ ਬਾਈ ਇਹ।
ਬਾਰਾਂ ਮਾਡਲ ਦੇ ਰੇਟ ਦੇ ਵਿੱਚ ਕਾਰ ਦੇ ਦੂੰਗਾ ਬਾਈ ਜੀ। ਕਾਰ ਦੀ ਅੰਦਰੋਂ ਕੰਡੀਸ਼ਨ ਚੈੱਕ ਕਰਾ ਦਿਓ, ਤੇਲ ਪਾਉਣਾ ਤੇ ਚਲਾਉਣੀ ਆ, ਬਿਲਕੁਲ ਨਵੀਂ ਕਾਰ, ਨਾਨ ਐਕਸੀਡੈਂਟਲ, ਸਾਰੇ ਸ਼ੀਸ਼ੇ ਨਾਲ ਦੇ, ਛੋਟਾ ਰੇਟ।
ਜੀ ਬਾਈ। ਵਾਹ ਜੀ। ਠੀਕ ਆ ਬਾਈ।
ਜੇ ਕੋਈ ਮੇਰਾ ਵੀਰ ਫੁੱਲ ਲੋਨ ਕਰਵਾਉਣਾ ਚਾਹੁੰਦਾ, ਫੁੱਲ ਲੋਨ ਵੀ ਕਰਵਾ ਕੇ ਦੇਊਂਗਾ।
ਠੀਕ ਆ ਬਾਈ।
ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਕਰਦਾ, ਆਧਾਰ ਕਾਰਡ ਲੈ ਆਓ ਤੇ ਲੋਨ ਕਰਵਾ ਕੇ ਦੇ ਦਾਂਗੇ।
ਵਾਹ ਜੀ ਵਾਹ।
ਐਚ ਆਰ ਨੰਬਰ ਵਿੱਚ ਫਸਟ ਨੰਬਰ।
ਠੀਕ ਆ ਬਾਈ।
ਆਲਟੋ ਆ ਗਈ ਬਾਈ ਆਪਣੇ ਲਵੇ।
ਬਾਈ ਜੀ, ਇਹ ਵੀ ਤੋਹਫਾ ਲੈ ਕੇ ਆਇਆ ਤੁਹਾਡੇ ਲਈ। ਦੋ ਹਜ਼ਾਰ ਪੰਜ ਮਾਡਲ ਆ ਗਈ, ਦੁਬਾਰਾ ਪਾਸਿੰਗ ਹੋ ਗਈ ਸੀ, ਵੀਹ ਦਿਨ ਹੋਏ ਪਾਸਿੰਗ ਆਊਟ ਤੋਂ, ਸਾਰੀ ਓਰੀਜਨਲ, ਸਾਰੀ ਓਰੀਜਨਲ ਹੈ ਬਾਈ ਜੀ, ਨਵੇਂ ਟਾਇਰਾਂ ਦੇ ਵਿੱਚ ਹੈਗੀ ਕਾਰ ਦੀ।
ਵਾਹ ਜੀ ਵਾਹ। ਸਾਰੀ ਰੇ ਨਾਲ ਬਾਈ ਜੀ। ਵਾਹ ਜੀ।
ਬਾਈ ਜੀ, ਕੰਡੀਸ਼ਨ ਚੈੱਕ ਕਰੋ, L X I, ਮਿਊਜ਼ਿਕ ਸਿਸਟਮ ਵਗੈਰਾ ਸਾਰਾ ਕੁਝ ਓਕੇ, ਏਸੀ ਚਾਲੂ।
ਜੀ ਬਾਈ। ਜੀ ਵੱਡੇ ਬਾਈ।
ਜੇ ਕੋਈ ਮੇਰਾ ਵੀਰ ਪਾਸਿੰਗ ਕਰਵਾਉਣਾ ਚਾਹੁੰਦਾ, ਪਾਸਿੰਗ ਵੀ ਦੁਬਾਰੇ ਕਰਵਾ ਕੇ ਦੇਵਾਂਗੇ।
ਵਾਹ ਜੀ ਵਾਹ ਬਾਈ। ਟਾਇਰ ਵੀ ਹਮ-
ਛੋਟੇ ਰੇਟ ਦੀ ਕਾਰ ਹੈ, ਇਹ ਵੀ ਮੋਟਰਸਾਈਕਲ ਦੇ ਮੁੱਲ ਦੀ ਕਾਰ ਆ ਬਾਈ ਜੀ।
ਠੀਕ ਹੈ ਬਾਈ ਜੀ।
ਮੋਟਰਸਾਈਕਲ ਦੇ ਮੁੱਲ ਦੀ ਕਾਰ, ਮਾਤਰ ਸੱਤਰ ਹਜ਼ਾਰ ਰੁਪਏ ਦੀ ਕਾਰ ਲੈ ਜਾਓ।
ਸੱਤਰ ਹਜ਼ਾਰ ਦੀ ਬਾਈ ਜੀ।
ਜੇ ਕੋਈ ਮੇਰਾ ਵੀਰ ਪਾਸਿੰਗ ਕਰਵਾ ਕੇ ਲੈਣਾ ਚਾਹੁੰਦਾ ਤਾਂ ਉਹਨੂੰ ਅੱਸੀ ਹਜ਼ਾਰ ਰੁਪਏ ਦੀ ਕਾਰ ਦੇ ਦਾਂਗੇ।
ਠੀਕ ਹੈ, ਠੀਕ ਹੈ ਵੱਡੇ ਬਾਈ। ਵਾਹ ਜੀ।
ਅੱਸੀ ਹਜ਼ਾਰ ਰੁਪਏ ਦੀ ਕਾਰ, ਸਾਰੀ ਓਰੀਜਨਲ, ਤੋਹਫਾ ਲੈ ਕੇ ਆਏ ਬਾਈ ਜੀ।
ਸਾਰੇ। ਵਾਹ ਜੀ ਵਾਹ ਬਾਈ।
ਆ ਵੀ ਬਾਈ ਜੀ ਤੋਹਫਾ ਲੈ ਕੇ ਆਇਆ ਤੁਹਾਡੇ ਲਈ, ਆਫਰ ਰੇਟ ਵਾਲੀ ਕਾਰਾਂ ਦਿਖਾਈ ਜਾ ਰਹੇ ਬਾਈ ਜੀ।
ਜੀ ਬਾਈ।
ਦੋ ਹਜ਼ਾਰ ਦਸ ਮਾਡਲ ਆ, ਸਾਰੀ ਓਰੀਜਨਲ ਇਹ ਵੀ, ਆਲਟੋ K ਦਸ ਯੂਪੀ ਨੰਬਰ ਦੀ ਕਾਰ ਆ, ਸਾਰੇ ਸ਼ੀਸ਼ੇ ਨਾਲ ਦੇ, ਟਾਇਰ ਵੀ ਨਾਲ ਦੇ ਬਾਈ ਜੀ ਕਾਰ ਦੇ।
ਜੀ ਬਾਈ। ਆਲ- ਆਲਟੋ ਕਿਹੜਾ ਨੇ ਬਾਈ? ਵਾਹ ਜੀ। ਵਾਹ ਜੀ, ਇੰਟੀਰੀਅਰ ਪੂਰਾ ਸਾਫ ਪਿਆ ਬਾਈ ਹਨਾ।
ਇੰਟੀਰੀਅਰ ਬਿਲਕੁਲ ਨਵੀਂ ਕਾਰ, brand new, V X I, first owner, ਸਾਰੀ ਓਰੀਜਨਲ, ਛੋਟਾ ਰੇਟ ਇੱਕ ਲੱਖ ਅਠੱਤੀ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਬਾਈ ਜੀ।
ਜੀ ਬਾਈ। ਛੋਟਾ ਰੇਟ ਬਾਈ। ਵਾਹ ਜੀ ਵਾਹ ਬਾਈ।
ਘੱਟ ਵੱਧ ਨਹੀਂ ਹੋਣਾ ਹੈਗਾ, ਜੋ ਵੀ ਕਾਰਾਂ ਦੇ ਰੇਟ ਦੇਈ ਜਾਂਦਾ ਬਾਈ ਜੀ, ਘੱਟ ਵੱਧ ਨਹੀਂ ਹੋਣਾ ਹੈਗਾ।
ਠੀਕ ਹੈ ਬਾਈ। ਠੀਕ ਹੈ ਬਾਈ ਜੀ।
ਆ ਵੀ ਮਾਨਸਾ ਨੰਬਰ ਦੀ ਕਾਰ ਲੈ ਕੇ ਆਏ ਬਾਈ ਜੀ ਤੁਹਾਡੇ ਲਈ।
ਜੀ ਬਾਈ।
ਦੋ ਹਜ਼ਾਰ ਅੱਠ ਮਾਡਲ ਆ, ਪੈਟਰੋਲ ਪਲੱਸ ਸੀਐਨਜੀ ਦੀ ਕਾਰ ਹੈ, ਇਹ ਵੀ ਸਾਰੀ ਓਰੀਜਨਲ, ਨਵੇਂ ਟਾਇਰਾਂ ਦੇ ਵਿੱਚ, ਪੀਵੀ ਨੰਬਰ ਦੀ ਕਾਰ ਆ, ਅੱਠ ਮਾਡਲ, ਉਨੱਤੀ ਤੱਕ ਪਾਸਿੰਗ, ਉਨੱਤੀ ਤੱਕ ਪਾਸਿੰਗ, ਇੱਕ ਰੁਪਿਆ ਲਾਉਣਾ ਨਹੀਂ ਹੈਗਾ।
ਠੀਕ ਹੈ ਬਾਈ ਜੀ। ਜੀ ਬਾਈ। ਵਾਹ ਜੀ ਵਾਹ।
ਪੈਟਰੋਲ ਪਾਉਣਾ ਪੈਟਰੋਲ ਪਾਉਣਾ, ਸੀਐਨਜੀ ਤੇ ਚਲਾਉਣੀ ਸੀਐਨਜੀ ਚਲਾ ਲਓ, ਏਸੀ ਹੀਟਰ ਚਾਲੂ, ਛੋਟੇ ਰੇਟ ਦੀ ਕਾਰ, ਮਾਤਰ ਪਚਾਨਵੇਂ ਹਜ਼ਾਰ ਰੁਪਏ ਦੀ ਕਾਰ ਲੈ ਜਾਓ।
ਸੀ ਐਨ ਚਲਾਓ ਬਾਈ। ਠੀਕ ਹੈ ਬਾਈ ਜੀ।
ਆਉਣਾ ਕਿੱਥੇ ਤੁਸੀਂ? ਪੰਜਾਬ ਮੋਟਰ ਮਾਨਸਾ ਦੇ ਉੱਤੇ।
ਪੰਜਾਬ ਮੋਟਰ ਮਾਨਸਾ ਦੇ ਬਾਈ ਜੀ। ਵਾਹ ਜੀ ਵਾਹ।
ਆਪਣੇ ਕੋਲ ਬਾਈ ਜੀ ਸਟਾਕ ਵੀਹ ਤੋਂ ਪੱਚੀ ਕਾਰਾਂ ਹਮੇਸ਼ਾ ਹਰ ਟਾਈਮ ਅਵੇਲੇਬਲ ਰਹਿੰਦੀਆਂ ਨੇ।
ਠੀਕ ਹੈ ਬਾਈ ਜੀ।
ਕਈ ਵਾਰ ਸਾਡੇ ਤੋਂ ਫੋਨ ਨਾ ਚੱਕਿਆ ਜਾਵੇ, ਸਾਡੀ ਟੀਮ ਨੂੰ ਜੋ ਵੀ ਨੰਬਰ ਦਿੱਤੇ ਉਹ ਮੈਸੇਜ ਛੱਡ ਦਿਆ ਕਰੋ, ਤੁਹਾਨੂੰ ਮੈਸੇਜ ਦਾ ਰਿਪਲਾਈ ਦਿੱਤਾ ਜਾਊ ਬਾਈ ਜੀ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਅੱਜ ਅੱਗੇ ਦਿਖਾ ਲੈਣੇ, ਹੋਰ ਵੀ ਬਹੁਤ ਸਟਾਕ ਖੜਾ।
ਸਟਾਕ ਸਾਰਾ ਅਪਡੇਟ ਹੁੰਦਾ ਆਪਣੇ ਹਨਾ ਬਾਈ?
ਸਟਾਕ ਬਾਈ ਜੀ ਆਪਣੇ ਕੋਲੇ ਸਾਰਾ ਅਪਡੇਟ ਹੁੰਦਾਗਾ। ਪੱਗ ਵਾਲੇ ਵੀਰਾਂ ਲਈ ਤੋਹਫਾ ਲੈ ਕੇ ਆਏ ਬਾਈ ਜੀ।
ਵਾਹ ਜੀ ਵਾਹ ਬਾਈ।
ਸਾਰੀ ਓਰੀਜਨਲ ਕਾਰ ਆ ਗਈ, L X I, ਦੋਨੇ ਚਾਬੀਆਂ ਦੇ ਨਾਲ, B to B original, B to B original, ਨਵੀਂ ਕਾਰ, ਦੋਨੇ ਚਾਬੀ ਦੇ ਨਾਲ, ਇੰਟੀਰੀਅਰ ਦੀ ਬ੍ਰਾਂਡ ਨਿਊ, ਨਵੇਂ ਟਾਇਰਾਂ ਦੇ ਵਿੱਚ ਹੈ ਬਾਈ ਜੀ।
ਠੀਕ ਹੈ ਬਾਈ ਜੀ, bumper to bumper ਦੇਣਾ। ਠੀਕ ਹੈ ਬਾਈ। ਵਾਹ ਜੀ ਵਾਹ। ਜੀ ਬਾਈ।
ਮਾਤਰ ਪਚੱਤਰ ਹਜ਼ਾਰ ਚੱਲੀ ਹੋਈ ਹੈਗੀ, ਬਹੁਤ ਹੀ ਨਵੀਂ ਕਾਰ, ਸਿਰਫ ਦੇ ਦਾਂਗੇ ਆਪਾਂ ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਦੀ ਕਾਰ ਬਾਈ ਜੀ, ਮਾਤਰ ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਦੀ ਜੈਨ ਸਟੀਲੋ, ਪੂਰੇ ਮਾਰਕੀਟ 'ਚ ਨਹੀਂ ਮਿਲਦੀ ਹੈਗੀ, ਸਾਰੀ ਓਰੀਜਨਲ, ਤੋਹਫਾ ਲੈ ਕੇ ਆਏ ਬਾਈ ਜੀ।
ਜੀ ਬਾਈ। ਵਾਹ ਵਾਹ ਜੀ ਵਾਹ। ਆਲਟੋ ਕਿਹੜਾ ਨੇ ਹੋਰ ਬਾਈ?
ਇਹ ਵੀ ਬਾਈ ਦਿਲਾਂ ਤੇ ਰਾਜ ਕਰਨ ਵਾਲੀ ਗੱਡੀ ਹੈਗੀ।
ਜੀ ਬਾਈ।
ਦੋ ਹਜ਼ਾਰ ਚੌਦਾਂ ਮਾਡਲ ਆ, V X I ਹੈ, ਪੀਵੀ ਨੰਬਰ ਦੀ ਕਾਰ ਆ, ਸੈਕਿੰਡ ਓਨਰ ਦੀ।
ਵਾਹ ਜੀ ਵਾਹ ਬਾਈ।
L E D back camera ਵੀਰੇ ਲਵਾ ਕੇ ਦੇਵਾਂਗੇ, ਨਵੇਂ ਟਾਇਰ, ਹਲਕੀ ਫੁਲਕੀ ਟੱਚਿੰਗ ਹੈਗੀ। ਜੇ ਕੋਈ ਮੇਰਾ ਵੀਰ ਲੋਨ ਕਰਵਾਉਣਾ ਚਾਹੁੰਦਾ, ਉਹਨੂੰ।
ਆਪਾਂ ਲੋਨ ਵੀ ਕਰਵਾ ਕੇ ਦੇਵਾਂਗੇ।
ਲੋਨ ਵੀ ਕਰਾ ਦਾਂਗੇ ਬਾਈ।
ਲੋਨ ਵੀ ਕਰਵਾ, ਡੇਢ ਲੱਖ ਰੁਪਏ ਦਾ ਲੋਨ ਕਰਵਾ ਕੇ ਦਿਓ, ਦੋ ਲੱਖ ਰੁਪਏ ਦੀ ਕਾਰ ਲੈ ਜਾਓ।
ਠੀਕ ਹੈ ਬਾਈ।
ਰੇਟ ਘੱਟ ਵੱਧ ਨਹੀਂ ਹੋਣਾ ਵੇਗਾ ਵੀਰੇ, ਸਾਡੇ ਵੱਲੋਂ ਲਾਸਟ ਹੀ ਰੇਟ ਹੁੰਦੇ ਆ।
ਵਾਹ ਜੀ ਵਾਹ, ਰੇਟ ਖਿੱਚ ਕੇ ਨੇ ਪੂਰੇ ਹਨਾ ਬਾਈ?
ਰੇਟ ਆਪਣੇ ਖਿੱਚ ਕੇ ਦਿੱਤੇ ਹੁੰਦੇ। ਪਹਿਲਾਂ ਬਾਈ ਮੜ ਕੇ ਇੱਥੇ ਆ ਕੇ ਐ ਨਾ ਕਿਹਾ ਕਰੋ ਪੰਜ ਸੌ ਘਟਾਲਾ, ਪੰਜ ਹਜ਼ਾਰ ਘਟਾਲਾ। ਬਾਈ ਜੀ, ਪੰਜ ਸੌ ਰੁਪਏ ਵੀ ਨਹੀਂ ਘੱਟ ਹੋਣਾ ਹੈਗਾਗਾ।
ਵਾਹ ਜੀ ਵਾਹ, ਠੀਕ ਹੈ, ਸਹੀ ਗੱਲ ਹੈ ਬਾਈ। ਤੇ ਆ ਜੀ ਆਪਣੇ ਲਈ ਬਾਈ।
ਆ ਵੀ ਬਾਈ ਦਿਲਾਂ ਤੇ ਰਾਜ ਕਰਨ ਵਾਲੀ ਗੱਡੀ ਆ, ਟੋ ਸਲੀਵ ਆ, ਦੋ ਹਜ਼ਾਰ ਪੰਦਰਾਂ ਮਾਡਲ, ਚੌਕੜਾ ਨਵਾਂ ਲੱਗਿਆ ਹੋਇਆ ਟਾਇਰਾਂ ਦਾ, ਲਾਲ ਟਾਇਰ ਐਕਸਟਰਾ ਬਾਈ ਜੀ।
ਵਾਹ ਜੀ ਵਾਹ। ਲਾਇਆ ਸਟਾਰ, ਠੀਕ ਹੈ, ਵਾਹ ਜੀ ਵਾਹ।
ਐਲਈਡੀ ਬੈਕ ਕੈਮਰਾ ਗੱਡੀ ਦੇ ਵਿੱਚ ਲੱਗਿਆ ਹੋਇਆ ਹੈਗਾ, ਭੜਕੀਲੇ ਜਿਹੜੇ ਸੀਟ ਕਵਰ ਆ ਬਾਈ ਜੀ, ਨਵੀਂ ਕਾਰ, non accidental, Bathinda number, second owner ਦੀ ਕਾਰ,
ਵਾਹ ਜੀ ਵਾਹ, ਦਿਖਾ ਦਈਏ ਪਿੱਛੋਂ ਬਾਈ। ਵਾਹ ਜੀ ਵਾਹ।
ਸੈਕਿੰਡ ਓਨਰ ਦੀ ਬਾਈ ਜੀ ਕਾਰ ਆ, ਛੋਟੇ ਰੇਟ ਦੀ ਕਾਰ ਆ, ਰੇਟ ਛੋਟਾ। ਮਾਰਕੀਟ 'ਚ ਜਾਓਗੇ ਤਿੰਨ ਲੱਖ ਅੱਸੀ ਹਜ਼ਾਰ, ਲੱਖ ਚਾਰ ਲੱਖ ਦੇ ਵਿੱਚ ਵੀਰੇ ਕਾਰ ਮਿਲਣੀ ਆ।
ਠੀਕ ਹੈ ਬਾਈ।
ਪੰਜਾਬ ਮੋਟਰ ਹੀ ਹੈ ਜਿਹੜਾ ਤੁਹਾਡੇ ਲਈ ਸਸਤੀਆਂ ਕਾਰਾਂ ਲੈ ਕੇ ਆਉਂਦਾ, ਸਿਰਫ ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਕਾਰ ਲੈ ਜਾਓ।
ਜੀ ਬਾਈ। ਤਿੰਨ ਲੱਖ ਤੇ ਚਾਲੀ ਹਜ਼ਾਰ ਬਾਈ।
ਜੇ ਕੋਈ ਮੇਰਾ ਵੀਰ ਲੋਨ ਕਰਵਾਉਣਾ ਚਾਹੁੰਦਾ, ਤਿੰਨ ਤੋਂ ਸਵਾ ਤਿੰਨ ਦੇ ਵਿੱਚ ਲੋਨ ਵੀ ਕਰਵਾ ਕੇ ਦੇਵਾਂਗੇ, ਤੁਹਾਡੀ ਪ੍ਰੋਫਾਈਲ ਤੇ ਡਿਪੈਂਡ ਕਰਦਾ।
ਡਿਪੈਂਡ ਆ ਬਾਈ, ਸਵਾ ਤਿੰਨ ਲੱਖ ਦਾ ਲੋਨ ਹੋ ਜੂ ਬਾਈ ਤੇ। ਵਾਹ ਜੀ ਵਾਹ।
ਹਾਂਜੀ ਬਾਈ ਜੀ। ਆ ਵੀ ਬਾਈ ਜੀ ਸਾਰੀ ਓਰੀਜਨਲ ਵੈਗਨਾਰ ਦੋ ਹਜ਼ਾਰ ਦਸ ਬਟੇ ਗਿਆਰਾਂ, ਪੈਟਰੋਲ ਪਲੱਸ ਸੀਐਨਜੀ ਦੀ ਕਾਰ ਆ, ਨਵੇਂ ਟਾਇਰ, ਸੈਕਿੰਡ ਓਨਰ ਦੀ ਕਾਰ ਆ ਬਾਈ ਜੀ।
ਜੀ ਬਾਈ। ਵਾਹ ਜੀ ਵਾਹ।
ਕਾਰ ਦੀ ਕੰਡੀਸ਼ਨ ਚੈੱਕ ਕਰਾ ਦਿਓ, ਨਵੇਂ ਟਾਇਰ, ਨਵੇਂ ਸੀਟ ਕਵਰ, ਇੱਕ ਰੁਪਿਆ ਲਾਉਣਾ ਨਹੀਂ ਹੈਗਾ, ਚਲਾਉਣੀ ਆ, ਸੀਐਨਜੀ ਔਨ ਪੇਪਰ, ਸੀਐਨਜੀ on paper.
ਕੀ ਆਉਂਦੀ ਪੇਪਰ।
ਇਹ ਵੀ ਪੱਗ ਵਾਲੇ ਵੀਰਾਂ ਲਈ ਇਹ ਵੀ ਤੋਹਫਾ ਲੈ ਕੇ ਆਏ ਬਾਈ ਜੀ।
ਵਾਹ ਜੀ ਵਾਹ।
ਨਵੀਂ ਕਾਰ ਹੈਗੀ, ਬਹੁਤ ਹੀ ਚੰਗੀ ਕਾਰ, ਛੋਟੇ ਰੇਟ ਦੀ ਕਾਰ, ਮਾਤਰ ਇਹ ਵੀ ਇੱਕ ਲੱਖ ਅਠਾਰਾਂ ਹਜ਼ਾਰ ਰੁਪਏ ਦੀ ਕਰ ਲਿਓ ਜੀ, ਦਸ ਵਟੇ ਗਿਆਰਾਂ।
ਜੀ ਬਾਈ। ਇੱਕ ਲੱਖ ਤੇ ਅਠਾਰਾਂ ਹਜ਼ਾਰ ਰੁਪਏ ਬਾਈ।
ਵੈਗਨਰ ਕਾਰ ਬਾਈ ਜੀ, ਨਵੀਂ ਕਾਰ ਆ ਗਈ, ਗੇਅਰ ਇੰਜਨ ਓਕੇ।
ਵਾਹ ਜੀ
ਸਾਰੀਆਂ ਕਾਰਾਂ ਵੀਰੇ ਆਪਣੇ ਗੇਅਰ ਇੰਜਨ ਹੀ ਓਕੇ ਹੁੰਦੀਆਂ ਨੇ, ਇਹ ਨਾ ਪੁੱਛਿਆ ਕਰੋ ਬਾਈ ਜੀ।
ਵਾਹ ਜੀ ਵਾਹ।
ਗੇਅਰ ਦੀ ਗਾਰੰਟੀ ਹੈ, ਇੰਜਨ ਦੀ ਗਾਰੰਟੀ ਹੈ, ਪੇਪਰ ਦੀ ਬਾਈ ਜੀ ਬੈਠੇ ਆ।
ਬੈਠੇ ਹੋ ਜੀ, ਠੀਕ, ਪੱਕੇ ਤੌਰ ਤੇ ਬੈਠੇ ਨਾਲੇ ਬਾਈ ਹਨਾ?
ਹਾਂ ਹਾਂਜੀ ਬਾਈ, ਪੰਜਾਬ ਮੋਟਰ ਹੀ ਤੁਹਾਡੇ ਲਈ ਸਸਤੀਆਂ ਤੇ ਨਵੀਆਂ ਕਾਰਾਂ ਲੈ ਕੇ ਆਉਂਦਾ ਬਾਈ ਜੀ।
ਠੀਕ ਹੈ ਬਾਈ। ਜੀ ਬਾਈ।
ਹੇਠ ਦਿੱਤੇ ਨੰਬਰਾਂ ਤੇ ਕੰਟੈਕਟ ਕਰ ਲਿਆ ਕਰੋ, ਜੇ ਨਹੀਂ ਵੀ ਫੋਨ ਚੱਕਿਆ ਜਾਂਦਾ ਮੈਸੇਜ ਛੱਡ ਦਿਆ ਕਰੋ, ਪੰਜਾਬ ਮੋਟਰ ਦੀ ਟੀਮ ਤੁਹਾਡੇ ਨਾਲ ਜ਼ਰੂਰ ਸੰਪਰਕ ਕਰੂਗੀ।
ਵਾਹ ਜੀ ਵਾਹ ਜੀ। ਆ ਗਈ Creta ਬਾਈ ਜੀ।
ਅੱਗੇ ਬਾਈ ਜੀ ਲੈ ਕੇ ਆਏ Creata ਦੋ ਹਜ਼ਾਰ ਸਤਾਰਾਂ ਮਾਡਲ, ਐਸ ਪਲੱਸ, ਸਾਰੀ ਓਰੀਜਨਲ, ਹਲਕੀ ਫੁਲਕੀ ਕਲਮ ਲੱਗੀ ਹੋ ਸਾਰੀ ਬਾਈ ਜੀ, ਨਵੇਂ ਸੀਟ ਕਵਰਾਂ ਦੇ ਵਿੱਚ ਹੈਗੀ ਨਵੀਂ ਕਾਰ, ਦਿੱਲੀ ਨੰਬਰ ਦੇ ਵਿੱਚ ਐਨਓਸੀ ਮਿਲ ਜੂ,
ਵਾਹ ਜੀ ਵਾਹ ਜੀ ਵਾਹ। ਜੀ ਵਾਹ ਜੀ ਵਾਹ।
ਐਨਓਸੀ ਮਿਲ ਜੂ ਬਾਈ ਜੀ। ਵਾਈਟ ਕਲਰ ਦੀ ਐਸ ਪਲੱਸ, ਛੋਟੇ ਰੇਟ ਦੀ ਕਾਰ, ਬਰੀਜੇ ਦੇ ਮੁੱਲ ਦੀ ਕਾਰ ਆ ਬਾਈ ਜੀ, ਬਰੀਜੇ ਦੇ ਮੁੱਲ ਦੀ ਕਾਰ ਆ ਗਈ, ਛੋਟੇ ਰੇਟ ਦੀ ਕਾਰ, ਛੋਟਾ ਰੇਟ, ਪੰਜ ਲੱਖ ਸੱਠ ਹਜ਼ਾਰ ਰੁਪਏ ਦੀ ਕਾਰ ਲੈ ਜਾਓ, ਸਵਾ ਪੰਜ ਲੱਖ ਰੁਪਏ ਦਾ ਲੋਨ ਵੀ ਕਰਵਾ ਕੇ ਦੂੰਗਾ ਬਾਈ ਜੀ।
ਬਰੀਜ਼ਾ ਦੇ ਮੁੱਲ ਦੀ ਕਾਰ ਆ ਬਾਈ। ਵਾਹ ਜੀ ਵਾਹ, ਚਾਲੀ ਹਜ਼ਾਰ ਪਰ ਕੇ ਲੈ ਜਾਓ ਬਾਈ ਹਨਾ।
ਚਾਲੀ ਹਜ਼ਾਰ ਰੁਪਏ ਲੈ ਕੇ ਡਾਊਨ ਪੇਮੈਂਟ ਲੈ ਕੇ ਉਹ ਕਾਰ ਲੈ ਜਾਓ ਬਾਈ ਜੀ।
Creata ਲੈ ਜਾਓ ਫਿਰ ਚਾਲੀ ਹਜ਼ਾਰ ਰੁਪਏ।
ਹਾਂਜੀ, ਅੱਗੇ ਬਾਈ ਜੀ ਬਾਹਰ ਵੀ ਬਹੁਤ ਸਟਾਕ ਖੜਾ, ਉਹ ਵੀ ਆਪਾਂ ਤੁਹਾਨੂੰ ਦਿਖਾਉਣੇ, ਕੁਛ ਗਡਾਊਨ ਦੇ ਵਿੱਚ ਵੀ ਆਪਣੀਆਂ ਕਾਰਾਂ।
ਵਾਹ ਜੀ ਵਾਹ।
ਜੇ ਕੋਈ ਬੀਮੇ ਕਰਵਾਉਣਾ ਚਾਹੁੰਦਾ, ਬੀਮੇ ਵਾਲਾ ਵੀ ਸਾਡੇ ਨਾਲ ਸੰਪਰਕ ਕਰ ਸਕਦਾ ਬਾਈ ਜੀ, ਬਹੁਤ ਹੀ ਵਾਜਬ ਰੇਟਾਂ ਤੇ ਬੀਮੇ ਕਰਕੇ ਦੇਵਾਂਗੇ।
ਠੀਕ ਆ ਬਾਈ ਜੀ।
ਕੋਈ ਘਰੇ ਖੜੀ ਕਾਰ ਸੇਲ ਕਰਨਾ ਚਾਹੁੰਦਾ ਬਈ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦਾ, ਕਮਿਸ਼ਨ ਬੇਸ ਤੇ ਆਪਾਂ ਡੀਲ ਕਰਵਾ ਲੈਣੇ ਆ।
ਸੰਪਰਕ ਕਰ ਸਕਦਾ ਬਾਈ, ਡੀਲ ਕਰਾ ਦਿੰਦੇ ਬਾਈ।
ਕਈ ਵਾਰ ਕੋਈ ਮੇਰੇ ਭਰਾ ਕਹਿ ਦਿੰਦੇ ਹੈਗੇ ਸਾਨੂੰ ਘਰੇ ਖੜੀ ਗੱਡੀ ਚਾਹੀਦੀ ਹੈ, ਘਰੋਂ ਵੀ ਖੜੀ ਗੱਡੀ ਆਪਾਂ ਦਵਾ ਲੈਣੇ ਵੀਰੇ, ਡੀਲ ਕਰਵਾ ਲੈਣੇ ਕਮਿਸ਼ਨ ਬੇਸ ਤੇ, ਉਸ ਚੀਜ਼ ਦੀ ਕੋਈ ਦਿੱਕਤ ਨਹੀਂ ਹੈਗੀ।
ਠੀਕ ਹੈ ਬਾਈ ਜੀ।
ਕਿਤੇ ਫੋਨ ਤੇ ਰਹਿ ਕਰਦੇ ਨਾ ਰਹਿ ਜਾਓ ਬਾਈ ਜੀ ਵੀ ਜਾਣਾ ਕਿਤੇ ਮੇਲਾ ਕੋਈ ਹੋਰ ਹੀ ਲੁੱਟ ਕੇ ਲੈ ਜੇ।
ਵਾਹ ਜੀ ਵਾਹ, ਸਹੀ ਗੱਲ ਆ ਬਾਈ।
ਪੰਜਾਬ ਮੋਟਰ ਦੀ ਟੀਮ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਕਰੋ।
ਠੀਕ ਆ ਬਾਈ।
ਲਓ ਬਾਈ ਜੀ, ਤੁਹਾਡੇ ਲਈ ਲੈ ਕੇ ਆਏ ਡਿਜ਼ਾਇਰ ਦੋ ਹਜ਼ਾਰ ਸਤਾਰਾਂ ਮਾਡਲ, ਫਸਟ ਓਨਰ ਦੀ ਕਾਰ, ਨਵੇਂ ਟਾਇਰਾਂ ਦੇ ਵਿੱਚ ਬਾਈ ਜੀ।
ਡਿਜ਼ਾਇਰ ਬਾਈ।
ਕਾਰ ਦੀ ਕੰਡੀਸ਼ਨ ਚੈੱਕ ਕਰੋ, ਯੂਪੀ ਨੰਬਰ ਦੀ ਕਾਰ ਆ, ਐਨਓਸੀ ਮਿਲ ਜਾਣੀ ਜਿੱਥੋਂ ਦੀ ਕਹੋਗੇ, ਨਵੇਂ ਸੀਟ ਕਵਰ, ਇੱਕ ਰੁਪਏ ਲਾਉਣਾ ਨਹੀਂ ਹੈਗਾ ਵੀਰੇ, ਚਲਾਉਣੀ ਹੈਗੀ।
ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਛੋਟੇ ਰੇਟ ਦੀ ਕਾਰ, ਮਾਤਰ ਛੋਟਾ ਰੇਟ ਚਾਰ ਲੱਖ ਦਸ ਹਜ਼ਾਰ ਰੁਪਏ ਦੀ ਕਾਰ ਲੈ ਜਾਓ ਐਨਓਸੀ ਦੇ ਨਾਲ।
ਐਨਓਸੀ ਦੇ ਨਾਲ।
ਫਰੰਟ ਸ਼ੀਸ਼ੇ ਤੱਕ ਵੀ ਬਾਈ ਜੀ ਕਾਰ ਦਾ ਨਾਲ ਦਾ ਹੈਗਾ, ਨਾਨ ਐਕਸੀਡੈਂਟਲ।
ਵਾਹ ਜੀ ਵਾਹ।
ਅੱਗੇ ਬਾਈ ਜੀ ਆਪਾਂ ਤੁਹਾਡੇ ਲਈ ਹੈਗੇ Swift petrol plus C N G, Alto ਨਾਲੋਂ ਵੀ ਸਸਤੀ ਕਾਰ ਹੈਗੀ। ਆਲਟੋ ਨਾਲ ਦੁਬਾਰਾ ਦੱਸ ਦਿੰਦਾ, ਆਲਟੋ ਨਾਲੋਂ ਸਸਤੀ ਕਾਰ, ਦਸ ਮਾਡਲ, ਪੈਟਰੋਲ ਪਲੱਸ ਸੀਐਨਜੀ, ਮਾਨਸਾ ਦੀ ਐਨਓਸੀ ਹਾਜ਼ਰ, V X I, ਛੋਟੇ ਰੇਟ ਦੀ ਕਾਰ, ਮਾਤਰ ਇੱਕ ਲੱਖ ਅੱਠ ਹਜ਼ਾਰ ਰੁਪਏ ਦੀ ਕਾਰ ਲੈ ਜਾਓ।
ਠੀਕ ਹੈ ਬਾਈ ਜੀ। ਬਾਈ
ਆਉਣਾ ਕਿੱਥੇ ਤੁਸੀਂ?
ਪੰਜਾਬ ਮੋਟਰ ਮਾਨਸਾ।
ਪੰਜਾਬ ਮੋਟਰ ਮਾਨਸਾ ਦੇ ਉੱਤੇ।
ਵਾਹ ਜੀ ਵਾਹ, ਬਤਾ ਦਿਓ।
ਬਹੁਤ ਹੀ ਨਵੀਂ ਕਾਰ ਆ ਬਾਈ ਜੀ, ਦੁਬਾਰਾ ਦੱਸ ਦਿੰਦਾ, ਟਾਇਰ ਪੜੋਕੇ, ਪੈਟਰੋਲ ਪਲੱਸ ਸੀਐਨਜੀ, ਐਨਓਸੀ ਮਾਨਸਾ ਦੀ, ਦਸ ਮਾਡਲ, ਫਸਟ ਓਨਰ, ਇੱਕ ਲੱਖ ਅੱਠ ਹਜ਼ਾਰ ਰੁਪਏ ਦੀ ਬਾਈ।
ਜੀ ਬਾਈ। ਜੀ ਬਾਈ।
ਇੱਕ ਲੱਖ ਅੱਠ ਹਜ਼ਾਰ ਚੋਂ ਮਾਨਤਾਨ ਨਹੀਂ ਹੋਣਾ ਹੈਗਾ, ਲਾਸਟ ਪ੍ਰਾਈਜ਼ ਹੀ ਹੁੰਦਾ ਪੰਜਾਬ ਮੋਟਰ ਵਾਲਿਆਂ ਦਾ।
ਇੱਕ ਲੱਖ ਤੇ ਅੱਠ ਹਜ਼ਾਰ ਰੁਪਏ ਦੀ ਸਵਿਫਟ ਲੈ ਜੀ ਬਾਈ, ਹਨਾ?
ਹਾਂਜੀ ਬਾਈ ਜੀ।
ਵਾਹ ਜੀ ਵਾਹ ਬਾਈ।
ਬਾਈ ਜੀ ਸਿਆਲ ਲੈ ਕੇ ਆਇਆ ਤੁਹਾਡੇ ਲਈ ਸੋਲਾਂ model Z D plus, first owner, Delhi number ਬਾਈ ਜੀ। ਪੁਸ਼ ਬਟਨ ਵਾਲੀ ਕਾਰ ਆ, ਦੋਨੇ ਚਾਬੀਆਂ ਦੇ ਨਾਲ, ਟੌਪ ਵੇਰੀਐਂਟ ਦੇ ਵਿੱਚ ਆ ਬਾਈ ਜੀ।
ਜੀ ਬਾਈ,
ਛੋਟੇ ਰੇਟ ਦੀ ਕਾਰ, ਮਾਤਰ ਚਾਰ ਲੱਖ ਰੁਪਏ ਦੀ ਕਾਰ ਲੈ ਜਾਓ ਐਨਓਸੀ ਮਾਨਸਾ ਦੇ ਨਾਲ ਬਾਈ ਜੀ।
ਐਨਓਸੀ ਮਾਨਸਾ ਦੇ।
ਆਪਣੇ ਕੋਲੇ ਬਾਈ ਜੀ ਆਲਟੋ ਵੀ ਖੜੀ ਹੈ ਇੱਕ ਗੋਡਾਊਨ ਦੇ ਵਿੱਚ, ਬਹੁਤ ਸਾਰਾ ਹੋਰ ਵੀ ਸਟਾਕ ਹੈ, ਛੇ ਮਾਡਲ, ਛੱਬੀ ਤੱਕ ਪਾਸਿੰਗ ਆ।
ਜੀ ਬਾਈ।
ਹੋਰ ਵੀ ਬਹੁਤ ਸਾਰੀ ਕਾਰਾਂ ਮਿਲ ਜਾਣੀਆਂ ਬਾਈ ਜੀ।
ਜੀ ਬਾਈ।
ਗੋਡਾਊਨ ਦੇ ਵਿੱਚ ਖੜੀ ਆ, ਉਹ ਨਹੀਂ ਦਿਖਾ ਸਕਦੇ। ਇੱਕ ਵਾਰੀ ਫੋਨ ਕਰੋ, ਪੰਜਾਬ ਮੋਟਰ ਦੀ ਟੀਮ ਨਾਲ ਸੰਪਰਕ ਕਰੋ।
ਜੀ
ਹਰ ਕਾਰ ਆਪਣੇ ਕੋਲੇ ਅਵੇਲੇਬਲ ਹੁੰਦੀ ਹੈ, ਨਹੀਂ ਹੋਊਗੀ ਤਾਂ ਆਪਾਂ ਘਰ ਚ ਵੀਰੇ ਡੀਲ ਕਰਵਾ ਦਾਂਗੇ।
ਜੀ ਵੱਡੇ ਬਾਈ, ਕਰਵਾ ਦਾਂਗੇ ਡੀਲ ਬਾਈ।
ਲਓ ਬਾਈ ਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਸਾਰਾ ਸਟਾਕ ਲੈ ਕੇ ਆਏ ਆਂਗੇ। ਜਦੋਂ ਮਰਜ਼ੀ ਫੋਨ ਚੱਕੋ, ਸੰਪਰਕ ਕਰ ਸਕਦੇ ਹੋਗੇ।
ਜੀ ਬਾਈ।
ਆਉਣਾ ਕਿੱਥੇ ਵੀਰੇ? ਇੱਧਰ ਮਾਨਸਾ ਕੈਂਚੀਆਂ ਨੇ, ਇੱਧਰ ਮਾਨਸਾ ਨੂੰ ਜਾ ਰਹੇ, ਨੀਅਰ ਮਿੱਠੂ ਕਬਾੜੀ ਦੇ ਕੋਲੇ, ਪੰਜਾਬ ਟਾਇਰਾਂ ਵਾਲਿਆਂ ਦੇ ਨਾਲ ਪੰਜਾਬ ਮੋਟਰ ਵੀਰੇ ਆਪਣੀ ਫਰਮ ਹੈਗੀ।
ਜੀ ਬਾਈ। ਠੀਕ ਹੈ ਬਾਈ। ਜੀ ਬਾਈ।
ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋਗੇ।
ਜੀ ਵੱਡੇ ਬਾਈ।
ਸਸਤੀਆਂ ਤੇ ਨਵੀਆਂ ਕਾਰਾਂ ਖਰੀਦਣ ਲਈ ਕਿਤੇ ਬਾਈ ਜੀ ਇਹ ਨਾ ਹੋ ਜਾਏ ਫੋਨ ਕਰਦੇ ਫੋਨ ਕਰਕੇ ਛੱਡ ਦਈਏ, ਰਹਿ ਕਰਦੀ ਰਹਿ ਜਾਓ। ਇੱਕ ਵਾਰੀ ਸਾਡੇ ਨਾਲ ਸੰਪਰਕ ਜ਼ਰੂਰ ਕਰੋ।
ਠੀਕ ਹੈ ਬਾਈ, ਮਿਹਰਬਾਨੀ ਬਾਈ।
ਧੰਨਵਾਦ ਜੀ।